ਰਿਸ਼ਤਿਆਂ ਦਾ ਤੂਫਾਨ। ਰਾਤ ਹੋ ਗਈ ਸੀ। ਘਰ ਦੇ ਵਿੱਚ ਸਭ ਉਦਾਸੀ ਨਾਲ ਚਿਹਰੇ ਲੈ ਕੇ ਬੈਠੇ ਸੀ। ਬੇਅੰਤ ਕੋਲ ਫੋਨ ਆਉਂਦਾ ਹੈ। ਬੇਅੰਤ ਕਹਿੰਦਾ, ਹੈਲੋ, ਹਾਂਜੀ ਕੌਣ? ਵੀਰ ਜੀ ਮੈਂ ਜੱਸ ਬੋਲ ਰਹੀ ਹਾਂ। ਬੇਅੰਤ ਕਹਿੰਦਾ, ਹਾਂ ਭੈਣੇ ਬੋਲੋ। ਜੱਸ ਕਹਿੰਦੀ, ਤੁਸੀਂ ਜਾ ਕੇ ਆਏ ਸੀ ਅੱਜ ਸੁੱਚੇ ਕੋਲ? ਬੇਅੰਤ ਕਹਿੰਦਾ, ਹਾਂਜੀ ਗਏ ਸੀ, ਬਹੁਤ ਬੁਰਾ ਹਾਲ ਹੈ ਉਹਦਾ। ਜੱਸ ਪੁੱਛਦੀ ਹੈ, ਕੀ ਕੇਸ ਆ? ਬੇਅੰਤ ਕਹਿੰਦਾ, ਜੀ ਕਤਲ ਦਾ ਕੇਸ, ਤਿੰਨ ਚਾਰ ਧਾਰਾਵਾਂ ਲੱਗੀਆਂ ਪਰ ਸਬੂਤ ਨਹੀਂ ਆ, ਲਾਸ਼ ਸੁੱਚੇ ਦੇ ਕਮਰੇ ਵਿੱਚੋਂ ਮਿਲੀ ਆ। ਜੱਸ ਕਹਿੰਦੀ, ਕਿਹਦਾ ਕਤਲ? ਬੇਅੰਤ ਕਹਿੰਦੀ, ਜਸਪ੍ਰੀਤ ਹੈ ਮੁੰਡੇ ਦਾ ਨਾਮ। ਜੱਸ ਕਹਿੰਦੀ, ਕੱਲ੍ਹ ਜੋ ਨੰਬਰ ਦਿੱਤਾ ਸੀ ਗੱਲ ਕੀਤੀ ਸੀ? ਬੇਅੰਤ ਕਹਿੰਦਾ, ਨਹੀਂ, ਇੱਕ ਵਕੀਲ ਸੀ ਜਾਣ ਪਹਿਚਾਣ ਦਾ, ਉਹ ਕਰਿਆ ਹੈ। ਜੱਸ ਕਹਿੰਦੀ, ਹੁਣ ਕੀ ਕਹਿੰਦੇ ਆ? ਬੇਅੰਤ ਕਹਿੰਦਾ, ਕੱਲ੍ਹ ਨੂੰ ਅਦਾਲਤ ਵਿੱਚ ਪੇਸ਼ੀ ਹੈ, ਵਕੀਲ ਕਹਿੰਦਾ ਹੈ ਕਿ ਕੋਸ਼ਿਸ਼ ਕਰਦੇ ਹਾਂ ਜ਼ਮਾਨਤ ਮਿਲ ਜਾਵੇ। ਜੱਸ ਕਹਿੰਦੀ, ਚਲੋ ਠੀਕ ਆ, ਮੈਂ ਵੀ ਕੱਲ੍ਹ ਨੂੰ ਆ ਜਾਣਾ ਸ਼ਹਿਰ, ਕਾਲਜ ਸ਼ੁਰੂ ਹੋ ਜਾਣੇ ਆ। ਬੇਅੰਤ ਕਹਿੰਦਾ, ਠੀਕ ਆ ਜੀ। ਫੋਨ ਕੱਟ ਹੁੰਦਾ ਹੈ। ਥੋੜ੍ਹੀ ਬਹੁਤ ਰੋਟੀ ਖਾ ਕੇ ਸਵੇਰ ਹੋਣ ਦਾ ਇੰਤਜ਼ਾਰ ਹੁੰਦਾ ਸਭ ਨੂੰ। ਬੇਅੰਤ ਨੂੰ ਸਿਰਫ ਇੱਕ ਗੱਲ ਸਤਾ ਰਹੀ ਹੈ ਕਿ ਸੁੱਚਾ ਆਖਰੀ ਤੇ ਖੁਸ਼ੀ ਨੂੰ ਮਿਲਿਆ ਸੀ, ਪੈਸੇ ਵੀ ਦਿੱਤੇ ਸੀ, ਉਹ ਗੱਲ ਕਿਉਂ ਨਹੀਂ ਦੱਸ ਰਿਹਾ। ਸਵੇਰ ਹੁੰਦੀ ਆ, ਮੰਗਲ ਅਤੇ ਬੇਅੰਤ ਸਿੱਧੇ ਅਦਾਲਤ ਪਹੁੰਚ ਜਾਂਦੇ ਆ। ਇੱਕ ਵਕੀਲ ਸੁੱਚੇ ਦੇ ਖਿਲਾਫ ਸੀ, ਦੂਜਾ ਸੁੱਚੇ ਦਾ ਆਪਸ ਵਿੱਚ ਕਾਫੀ ਗੱਲ ਹੁੰਦੀ ਆ। ਕੁਛ ਸੱਚੇ ਕੁਛ ਸੱਚੇ ਕੁਛ ਝੂਠੇ ਸਬੂਤ ਪੇਸ਼ ਕਰਦੇ ਆ। ਫਿਰ ਜੱਜ ਅੱਗੇ ਤਾਰੀਖ ਦੇ ਦਿੰਦਾ ਹੈ। ਵਕੀਲ ਕਹਿੰਦਾ, ਬੇਅੰਤ ਲੱਗਦਾ ਜੱਜ ਨੂੰ ਵੀ ਕੁਝ ਪੈਸੇ ਦੇਣੇ ਪੈਣੇ ਆ ਤਾਂ ਉਹ ਜ਼ਮਾਨਤ ਲਈ ਮੰਨੇਗਾ। ਬੇਅੰਤ ਕਹਿੰਦਾ, ਕਿੰਨੇ? ਤੁਸੀਂ ਐਦਾਂ ਕਰੋ, ਜੱਜ ਨੂੰ ਵੀਹ ਹਜ਼ਾਰ ਦੇ ਦਿਓ, ਮੈਨੂੰ ਦਸ ਹਜ਼ਾਰ ਹੋਰ ਦੇ ਦਿਓ। ਬੇਅੰਤ ਪੈਸੇ ਦੇ ਦਿੰਦਾ। ਜਦੋਂ ਅਦਾਲਤ ਚੱਲ ਰਹੀ ਸੀ, ਇੱਕ ਜੱਸ ਤੇ ਨਾਲ ਉਸਦੀ ਭੂਆ ਦੀ ਕੁੜੀ ਆਏ ਸੀ। ਉਸ ਦੀ ਭੂਆ ਦੀ ਕੁੜੀ ਦਾ ਨਾਮ ਅਰਮਾਨਜੋਤ ਸੀ। ਸਾਰਾ ਕੇਸ ਸੁਣ ਕੇ ਬੇਅੰਤ ਨਾਲ ਗੱਲਬਾਤ ਕਰਦੇ ਆ। ਜੱਸ ਕਹਿੰਦੀ, ਵੀਰ ਜੀ ਆਹ ਵਕੀਲ ਤੁਹਾਡੇ ਪੈਸੇ ਲਗਵਾਉਣਗੇ, ਕੇਸ ਨੂੰ ਹੋਰ ਫਸਾ ਰਹੇ ਆ। ਇੱਕ ਵੀ ਗੱਲ ਐਦਾਂ ਦੀ ਨਹੀਂ ਕੀਤੀ ਕਿ ਕੇਸ ਨਿਬੜ ਜਾਵੇ। ਜੋ ਵਕੀਲ ਤੁਸੀਂ ਕੀਤਾ ਉਹਦੀਆਂ ਦਲੀਲਾਂ ਹੀ ਖਿਲਾਫ ਸੀ ਸੁੱਚੇ ਦੇ। ਬੇਅੰਤ ਕਹਿੰਦਾ, ਭੈਣ ਜੀ ਕੀ ਕਰੀਏ, ਕਿਸੇ ਦੇ ਦਿਲ ਵਿੱਚ ਵੜ ਕੇ ਤਾਂ ਦੇਖਿਆ ਨਹੀਂ ਜਾਂਦਾ ਕੌਣ ਕਿਵੇਂ ਆ। ਮੰਗਲ ਕਹਿੰਦਾ, ਨਹੀਂ ਬਹੁਤ ਵਧੀਆ ਵਕੀਲ ਹੈ, ਦੇਖੋ ਅਗਲੀ ਵਾਰ ਜ਼ਮਾਨਤ ਮਿਲ ਜਾਏਗੀ। ਅਰ ਅਰਮਾਨਜੋਤ ਕਹਿੰਦੀ, ਜ਼ਮਾਨਤ ਤਾਂ ਹੁਣੇ ਹੋ ਜਾਏਗੀ, ਪਰ ਜ਼ਮਾਨਤ ਨਹੀਂ, ਅਗਰ ਸੁੱਚੇ ਸੁੱਚਾ ਬੇਕਸੂਰ ਹੈ ਤਾਂ ਬਰੀ ਹੋਣਾ ਚਾਹੀਦਾ। ਬੇਅੰਤ ਕਹਿੰਦਾ, ਹੈ ਤਾਂ ਉਹ ਬੇਕਸੂਰ। ਅਰਮਾਨਜੋਤ ਕਹਿੰਦੀ, ਤੁਸੀਂ ਉਹੀ ਫਾਈਲ ਦੇ ਦਿਓ ਮੈਨੂੰ, ਮੈਂ ਪੜ੍ਹ ਕੇ ਦੱਸਦੀ ਹਾਂ ਕੀ ਹੋ ਸਕਦਾ ਹੈ।
ਕਾਲਜ ਸ਼ੁਰੂ ਹੋ ਗਿਆ। ਸਭ ਨੂੰ ਪਤਾ ਲੱਗ ਗਿਆ ਕਿ ਸੁੱਚਾ ਜੇਲ੍ਹ ਵਿੱਚ ਹੈ ਅਤੇ ਜਸਪ੍ਰੀਤ ਦਾ ਕਤਲ ਉਸਨੇ ਕੀਤਾ ਹੈ। ਅਗਲੀ ਤਾਰੀਖ ਆ ਜਾਂਦੀ ਹੈ। ਬੇਅੰਤ ਕਹਿੰਦਾ, ਵਕੀਲ ਸਾਹਿਬ, ਇਸ ਵਾਰ ਵੀ ਜ਼ਮਾਨਤ ਨਹੀਂ ਮਿਲੀ। ਵਕੀਲ ਕਹਿੰਦਾ, ਕਤਲ ਦਾ ਕੇਸ ਹੈ, ਚਾਹ ਪਾਣੀ ਜ਼ਿਆਦਾ ਦੇਣਾ ਪੈਣਾ, ਨੀਚੇ ਤੋਂ ਉੱਪਰ ਤੱਕ ਸਭ ਨੂੰ ਦੇਣਾ ਪੈਂਦਾ। ਬੇਅੰਤ ਕਹਿੰਦਾ, ਤੁਸੀਂ ਕਿੰਨੇ ਪੈਸੇ ਪਹਿਲਾਂ ਲੈ ਚੁੱਕੇ ਹੋ, ਅਜੇ ਹੋਰ ਵੀ? ਵਕੀਲ ਕਹਿੰਦਾ, ਅਜੇ ਤਾਂ ਮੈਂ ਆਪਣੀ ਪੂਰੀ ਫੀਸ ਵੀ ਨਹੀਂ ਦੱਸੀ। ਸੋਚਿਆ ਪਹਿਲਾਂ ਕੇਸ ਜਿੱਤ ਲਈਏ, ਫਿਰ ਫੀਸ ਸਾਰੀ ਫੀਸ ਲੈ ਲਵਾਂਗੇ। ਬੇਅੰਤ ਕਹਿੰਦਾ, ਕਿੰਨੀ ਫੀਸ ਆ ਤੁਹਾਡੀ? ਵਕੀਲ ਕਹਿੰਦਾ, ਤਿੰਨ ਲੱਖ, ਕਤਲ ਦਾ ਕੇਸ ਆ। ਬੇਅੰਤ ਕਹਿੰਦਾ, ਅੱਛਾ, ਤਿੰਨ ਲੱਖ ਲੈ ਕੇ ਬੰਦਾ ਬਾਹਰ ਆ ਜਾਵੇਗਾ? ਵਕੀਲ ਕਹਿੰਦਾ, ਜ਼ਮਾਨਤ ਤੇ ਲੈ ਕੇ ਆ ਸਕਦੇ ਹਾਂ। ਬੇਅੰਤ ਕਹਿੰਦਾ, ਚਲੋ ਤੁਸੀਂ ਇਹ ਕੇਸ ਰਹਿਣ ਦਿਓ, ਆਪਣੇ ਪੈਸੇ ਲਓ ਤੇ ਚੱਲਦੇ ਬਣੋ। ਮੰਗਲ ਕਹਿੰਦਾ, ਬੇਅੰਤ ਯਾਰ ਬਹੁਤ ਵੱਡਾ ਵਕੀਲ ਹੈ, ਇਹ ਐਵੇਂ ਉਹਦੀਆਂ ਗੱਲਾਂ ਵਿੱਚ ਨਾ ਆ। ਬੇਅੰਤ ਕਹਿੰਦਾ, ਮੈਨੂੰ ਪੈਸਿਆਂ ਦੀ ਫਿਕਰ ਨਹੀਂ ਆ, ਮੇਰੇ ਵੀਰ ਨੂੰ ਕੁਝ ਨਹੀਂ ਹੋਣਾ ਚਾਹੀਦਾ। ਜੱਸ ਆਉਂਦੀ ਹੈ ਸੁੱਚੇ ਕੋਲ। ਬੇਅੰਤ, ਤੇਰੇ ਵੀਰ ਨੂੰ ਕੁਛ ਨਹੀਂ ਹੁੰਦਾ। ਬੇਅੰਤ ਕਹਿੰਦਾ, ਉਹ ਕਿਵੇਂ? ਅਰਮਾਨਜੋਤ ਕਹਿੰਦੀ, ਪਹਿਲੀ ਗੱਲ ਸੁੱਚੇ ਤੇ ਕਿਸੇ ਨੇ ਐਫ ਆਈ ਆਰ ਨਹੀਂ ਕੀਤੀ, ਦੂਜੀ ਜੋ ਲਾਸ਼ ਮਿਲੀ ਆ ਉਸਦਾ ਡੀ ਐਨ ਏ ਨਹੀਂ ਕਰਵਾਇਆ, ਸਿਰਫ ਉਹਦੇ ਕੋਲ ਜੋ ਕਾਗਜ਼ ਮਿਲੇ ਆ ਉਹਦੇ ਬੇਸ ਤੇ ਕੇਸ ਚੱਲ ਰਿਹਾ ਹੈ। ਬੇਅੰਤ ਕਹਿੰਦਾ, ਭੈਣ ਜੀ ਜੋ ਮਰਜ਼ੀ ਕਰੋ, ਪਰ ਵੀਰ ਨੂੰ ਕੁਝ ਨਹੀਂ ਹੋਣਾ ਚਾਹੀਦਾ। ਜੱਸ ਕਹਿੰਦੀ, ਕੋਈ ਨਾ, ਉਹ ਮੇਰਾ ਵੀ ਵੀਰ ਹੈ। ਪੁਲਿਸ ਸਟੇਸ਼ਨ ਜਾ ਕੇ ਆਪਣੀਆਂ ਦਲੀਲਾਂ ਰੱਖ ਕੇ ਜ਼ਮਾਨਤ ਲਗਵਾਉਂਦੀ ਹੈ, ਨਾਲ ਹੀ ਇੱਕ ਪਟੀਸ਼ਨ ਕੋਰਟ ਵਿੱਚ। ਕੋਰਟ ਵੱਲੋਂ ਉਹਨਾਂ ਨੂੰ ਮੁਲਾਕਾਤ ਕਰਨ ਨੂੰ ਦੋ ਘੰਟੇ ਮਿਲਦੇ ਆ। ਸੁੱਚੇ ਨੂੰ ਬਾਹਰ ਲੈ ਕੇ ਆਉਂਦੇ ਆ। ਜੱਸ ਨੂੰ ਦੇਖ ਕੇ ਸੁੱਚਾ ਰੋਣ ਲੱਗਦਾ ਹੈ। ਉਹ ਵੀ ਬਾਹਰ, ਮਤਲਬ ਦੋ ਘੰਟਿਆਂ ਦੀ ਜ਼ਮਾਨਤ। ਜੱਸ ਕਹਿੰਦੀ, ਸਾਨੂੰ ਪਤਾ ਤੂੰ ਕਤਲ ਨਹੀਂ ਕੀਤਾ, ਪਰ ਸਾਨੂੰ ਗੱਲ ਦੱਸ ਸਾਰੀ। ਸੁੱਚਾ ਕਹਿੰਦਾ, ਮੈਂ ਕਿਸੇ ਜਸਪ੍ਰੀਤ ਨੂੰ ਨਹੀਂ ਜਾਣਦਾ। ਅਰਮਾਨਜੋਤ ਕਹਿੰਦੀ, ਦੇਖ ਅਸੀਂ ਤੈਨੂੰ ਕੁਝ ਨਹੀਂ ਹੋਣ ਦਿੰਦੇ, ਸਾਨੂੰ ਥੋੜ੍ਹਾ ਕੇਸ ਮਜ਼ਬੂਤ ਹੋਰ ਕਰਨਾ ਪੈਣਾ ਹੈ, ਉਹਦੇ ਵਾਸਤੇ ਤੇਰੀ ਲੋੜ ਹੈ। ਸੁੱਚਾ ਕਹਿੰਦਾ, ਠੀਕ ਹੈ, ਦੱਸਦਾ। ਮੈਨੂੰ ਇੱਕ ਮੁੰਡਾ ਬਲੈਕਮੇਲ ਕਰਦਾ ਸੀ ਖੁਸ਼ੀ ਤੇ ਮੇਰੀ ਵੀਡੀਓ ਕਰਕੇ। ਉਹ ਮੇਰੇ ਤੋਂ ਵਾਰ-ਵਾਰ ਪੈਸੇ ਮੰਗਦਾ ਸੀ। ਇੱਕ ਦਿਨ ਮੈਂ ਕਮਰੇ ਵਿੱਚ ਇਕੱਲਾ ਸੀ, ਉਹ ਮੇਰੇ ਕੋਲ ਆ ਗਿਆ ਤੇ ਮੇਰੇ ਨਾਲ ਲੜਨ ਲੱਗਿਆ। ਉਹ ਖੁਸ਼ੀ ਦਾ ਬੁਆਏਫਰੈਂਡ ਸੀ। ਜੱਸ ਕਹਿੰਦੀ, ਜਸ਼ਨ? ਸੁੱਚਾ ਕਹਿੰਦਾ, ਹਾਂ ਜਸ਼ਨ। ਉਹਨੇ ਬਹੁਤ ਨਸ਼ਾ ਕੀਤਾ ਹੋਇਆ ਸੀ। ਉਹਨੇ ਮੇਰੇ ਉੱਪਰ ਪਿਸਤੌਲ ਰੱਖ ਦਿੱਤੀ, ਮੈਂ ਪਿਸਤੌਲ ਦੇਖ ਕੇ ਡਰ ਗਿਆ।
ਫਿਰ ਮੈਂ ਉਹਦੇ ਸਿਰ ਵਿੱਚ ਬੈਟ ਮਾਰਤਾ, ਉਹ ਥੱਲੇ ਡਿੱਗ ਗਿਆ। ਮੈਂ ਬੈਟ ਨਾਲ ਉਹਦੇ ਮੂੰਹ 'ਤੇ ਮਾਰਿਆ। ਮੈਂ ਡਰ ਗਿਆ ਸੀ ਤਾਂ ਹੋਸ਼ ਨਹੀਂ ਆ ਰਿਹਾ। ਮੈਂ ਉਹਦਾ ਚਿਹਰਾ ਪੂਰਾ ਬੈਟ ਮਾਰ-ਮਾਰ ਕੇ ਖਰਾਬ ਕਰਤਾ। ਉਹਦੇ ਵਿੱਚ ਅਜੇ ਸਾਹ ਸੀ। ਮੈਂ ਆਪਣੇ ਕਮਰੇ ਦੀ ਅਲਮਾਰੀ ਵਿੱਚ ਉਹਨੂੰ ਪਾ ਦਿੱਤਾ ਤਾਂ ਕੋਈ ਹੋਰ ਤਾਂ ਕਿ ਕੋਈ ਹੋਰ ਨਾ ਆ ਕੇ ਦੇਖ ਲਏ। ਉਦੋਂ ਬਾਅਦ ਮੈਂ ਘਰ ਨੂੰ ਆ ਗਿਆ। ਜੱਸ ਕਹਿੰਦੀ, ਪੱਕਾ ਆਹੀ ਸੀ? ਸੁੱਚਾ ਕਹਿੰਦਾ, ਹਾਂ, ਆਹੀ ਸੀ। ਅਰਮਾਨਜੋਤ ਕਹਿੰਦੀ, ਠੀਕ ਆ, ਫਿਕਰ ਨਾ ਕਰ, ਆਹ ਗੱਲ ਕਿਸੇ ਨੂੰ ਨਾ ਦੱਸਣਾ, ਕਿਉਂਕਿ ਤੇਰੇ ਕੋਲੋਂ ਕਤਲ ਹੋਇਆ, ਉਹ ਕਿਹਦਾ ਹੋਇਆ ਇਹ ਨਹੀਂ ਪਤਾ ਇਹਨਾਂ ਨੂੰ। ਸੁੱਚਾ ਕਹਿੰਦਾ, ਠੀਕ ਆ ਜੀ। ਜੱਸ ਨੇ ਆਪਣੇ ਕਾਲਜ ਤੋਂ ਪਤਾ ਕਰਿਆ ਜਸਪ੍ਰੀਤ ਦਾ ਕੌਣ ਹੈ। ਹੁਣ ਅਰਮਾਨਜੋਤ ਕੇਸ ਲੜ ਰਹੀ ਸੀ ਕਿ ਕੋਰਟ ਦੇ ਵਿੱਚ ਕੀ ਪੇਸ਼ ਕਰ ਕੀਤਾ ਜਾਵੇ। ਹਰ ਵਾਰ ਮੋਹਲਤ ਵੀ ਨਹੀਂ ਮਿਲਣੀ। ਜੇਕਰ ਕੋਈ ਸਬੂਤ ਨਾ ਮਿਲਿਆ ਬਚਾਉਣ ਦਾ ਤਾਂ ਕੇਸ ਸੁੱਚੇ ਦੇ ਖਿਲਾਫ ਜਾਵੇਗਾ। ਅੱਜ ਪੇਸ਼ੀ ਸੀ। ਬੇਅੰਤ ਅਤੇ ਦਲਵੀਰ ਦੋਵੇਂ ਕੋਰਟ ਵਿੱਚ ਆਏ ਸੀ। ਵਕੀਲ ਨੇ ਇੱਕ ਇੱਕ ਕਰਕੇ ਆਪਣੀਆਂ ਦਲੀਲਾਂ ਰੱਖੀਆਂ, ਪਰ ਜੱਜ ਨੂੰ ਕੋਈ ਪੱਕਾ ਸਬੂਤ ਚਾਹੀਦਾ ਸੀ ਜਿਸ ਨਾਲ ਸੁੱਚਾ ਬੇਕਸੂਰ ਸਾਬਤ ਹੋ ਜਾਵੇ। ਜੱਜ ਕਹਿੰਦਾ, ਅਸੀਂ ਬਹੁਤ ਟਾਈਮ ਦੇ ਚੁੱਕੇ ਹਾਂ, ਪਰ ਕੋਈ ਐਸਾ ਸਬੂਤ ਨਹੀਂ ਮਿਲਿਆ ਜੋ ਸੁੱਚੇ ਨੂੰ ਬੇਕਸੂਰ ਸਾਬਤ ਕਰ ਸਕੇ। ਅਰਮਾਨਜੋਤ ਕਹਿੰਦੀ, ਜੱਜ ਸਾਹਿਬ, ਥੋੜ੍ਹਾ ਜਿਹਾ ਟਾਈਮ ਹੋਰ ਦੇ ਦਿਓ, ਇੱਕ ਬੇਕਸੂਰ ਨੂੰ ਸਜ਼ਾ ਹੋ ਜਾਣੀ ਹੈ। ਜੱਜ ਕਹਿੰਦਾ, ਇਹ ਕਾਨੂੰਨ ਸਬੂਤ ਨਾਲ ਚੱਲਦਾ ਹੈ ਵਕੀਲ ਸਾਹਿਬਾ, ਭਾਵਨਾਵਾਂ ਵਿੱਚ ਨਹੀਂ। ਸਾਰੇ ਚੁੱਪ ਹੋ ਜਾਂਦੇ ਆ। ਬੇਅੰਤ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਆ। ਦਲਵੀਰ ਵੀ ਇੱਕ ਪਾਸੇ ਸੁੰਨ ਹੋ ਕੇ ਬੈਠ ਜਾਂਦਾ ਹੈ। ਅਰਮਾਨਜੋਤ ਵੀ ਹੁਣ ਕੁਝ ਨਹੀਂ ਕਹਿ ਸਕਦੀ। ਸਿਰਫ ਇੰਤਜ਼ਾਰ ਸੀ ਜੱਜ ਦੇ ਫੈਸਲੇ ਦਾ ਅਤੇ ਇਹ ਪਤਾ ਵੀ ਸੀ ਕਿ ਜੱਜ ਨੇ ਸੁੱਚੇ ਨੂੰ ਸਜ਼ਾ ਸੁਣਾ ਦੇਣੀ ਹੈ। ਜੱਜ ਕਹਿੰਦਾ, ਸਾਰੇ ਗਵਾਹ ਸਬੂਤ ਦੇ ਆਧਾਰ ਤੇ ਇਹ ਸਿੱਧ ਹੁੰਦਾ ਹੈ ਕਿ ਇਹ ਕਤਲ ਸੁਖਚੈਨ ਨੇ ਕੀਤਾ ਹੈ। ਸੁਖਚੈਨ ਨੂੰ ਇਸ ਦੀ ਸਜ਼ਾ ਫਾਂਸੀ। ਜੱਜ ਦੀ ਗੱਲ ਹਜੇ ਅਧੂਰੀ ਹੀ ਸੀ ਕਿ ਰੁਕੋ ਜੱਜ ਸਾਹਿਬ, ਪਿੱਛੋਂ ਦੀ ਆਵਾਜ਼ ਆਉਂਦੀ ਹੈ। ਜੱਜ ਚੌਂਕ ਜਾਂਦਾ ਹੈ। ਸਾਰੇ ਪਿੱਛੇ ਮੁੜ ਕੇ ਦੇਖਦੇ ਆ। ਸੁੱਚਾ ਵੀ ਦੇਖਦਾ ਹੈ ਕਿ ਕੌਣ ਆਇਆ ਹੈ। ਅਰਮਾਨਜੋਤ ਵੀ ਆਪਣੀ ਕੁਰਸੀ ਤੋਂ ਖੜ੍ਹੀ ਹੋ ਜਾਂਦੀ ਹੈ। ਕੋਰਟ ਵਿੱਚ ਚੁੱਪ ਛਾ ਜਾਂਦੀ ਹੈ। ਸਭ ਦਾ ਧਿਆਨ ਪਿੱਛੇ ਹੁੰਦਾ ਹੈ। ਜੱਜ ਸਾਹਿਬ, ਮੈਂ ਕੁਝ ਕਹਿਣਾ ਚਾਹੁੰਦਾ ਹਾਂ, ਪਿੱਛੇ ਆਇਆ ਮੁੰਡਾ ਬੋਲਦਾ ਹੈ। ਜੱਜ ਸਾਹਿਬ ਕਹਿੰਦੇ ਹਨ, ਜੋ ਵੀ ਕਹਿਣਾ ਕਟਹਿਰੇ ਵਿੱਚ ਆ ਕੇ ਕਹੋ। ਉਹ ਮੁੰਡਾ ਕਟਹਿਰੇ ਵਿੱਚ ਆ ਕੇ ਕਹਿੰਦਾ ਹੈ, ਮੈਂ ਜੋ ਵੀ ਕਹਾਂਗਾ ਸੱਚ ਕਹਾਂਗਾ, ਸੱਚ ਦੇ ਇਲਾਵਾ ਕੁਛ ਨਹੀਂ ਕਹਾਂਗਾ। ਜੱਜ ਕਹਿੰਦਾ, ਹਾਂ ਬਾਈ ਕਾਕਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਲੜਕਾ ਕਹਿੰਦਾ, ਜੱਜ ਸਾਹਿਬ, ਸੁੱਚੇ ਨੇ ਜਸਪ੍ਰੀਤ ਦਾ ਕਤਲ ਨਹੀਂ ਕੀਤਾ।
ਜੱਜ ਸਾਹਿਬ ਕਹਿੰਦੇ, ਇਹ ਤਾਂ ਸੁੱਚਾ ਵੀ ਕਹਿ ਰਿਹਾ ਹੈ, ਸੁੱਚੇ ਦੇ ਵਕੀਲ ਵੀ ਕਹਿ ਰਹੀ ਹੈ, ਕੋਈ ਸਬੂਤ ਹੈ ਤੇਰੇ ਕੋਲ ਕਿ ਟਾਈਮ ਹੀ ਖਰਾਬ ਕਰਨਾ? ਲੜਕਾ ਕਹਿੰਦਾ, ਜੱਜ ਸਾਹਿਬ, ਜਿਸ ਦੇ ਕਤਲ ਦੀ ਸਜ਼ਾ ਤੁਸੀਂ ਸੁੱਚੇ ਨੂੰ ਸੁਣਾ ਰਹੇ ਹੋ, ਉਹ ਜਸਪ੍ਰੀਤ ਮੈਂ ਹੀ ਹਾਂ। ਸਭ ਹੈਰਾਨ ਹੋ ਜਾਂਦੇ ਆ। ਕੋਰਟ ਵਿੱਚ ਆਵਾਜ਼ ਆਉਣ ਲੱਗਦੀ ਹੈ, ਇਹ ਮੁੰਡਾ ਕੀ ਬੋਲ ਰਿਹਾ ਹੈ? ਜੱਜ ਸਾਹਿਬ ਕਹਿੰਦਾ, ਆਰਡਰ ਆਰਡਰ, ਤੂੰ ਕੀ ਕਹਿ ਰਿਹਾ ਹੈ? ਜਸਪ੍ਰੀਤ ਕਹਿੰਦਾ, ਜੀ ਮੈਂ ਉਹੀ ਮੁੰਡਾ ਹਾਂ, ਤੁਸੀਂ ਫੋਟੋ ਦੇਖ ਸਕਦੇ ਹੋ। ਜੱਜ ਆਪਣੇ ਕੋਲ ਪਏ ਸਬੂਤ ਵਿੱਚ ਫੋਟੋ ਦੇਖਦਾ ਹੈ। ਜੱਜ ਸਾਹਿਬ ਕਹਿੰਦਾ, ਅੱਜ ਦੀ ਅਦਾਲਤ ਅੱਗੇ ਵਾਸਤੇ ਮੁਲਤਵੀ ਕੀਤੀ ਜਾਂਦੀ ਹੈ। ਸੁੱਚੇ ਨੂੰ ਹੁਣ ਸੁੱਖ ਦਾ ਸਾਹ ਆਉਂਦਾ ਹੈ, ਬੇਅੰਤ ਵੀ ਖੁਸ਼ ਹੁੰਦਾ ਹੈ। ਸਾਰੇ ਇਕੱਠੇ ਹੋ ਕੇ ਜਸਪ੍ਰੀਤ ਨੂੰ ਧੰਨਵਾਦ ਕਰਦੇ ਆ। ਜਸਪ੍ਰੀਤ ਕਹਿੰਦਾ, ਧੰਨਵਾਦ ਤੁਸੀਂ ਜੱਸ ਭੈਣ ਦਾ ਕਰੋ, ਇਹਨਾਂ ਨੇ ਮੈਨੂੰ ਸਭ ਦੱਸਿਆ। ਬੇਅੰਤ ਕਹਿੰਦਾ, ਪਰ ਤੇਰਾ ਆਧਾਰ ਕਾਰਡ ਅਤੇ ਹੋਰ ਕਾਗਜ਼ ਸੁੱਚੇ ਦੇ ਕਮਰੇ ਵਿੱਚ ਕਿਵੇਂ? ਜਸਪ੍ਰੀਤ ਕਹਿੰਦਾ, ਥੋੜ੍ਹੇ ਦਿਨ ਪਹਿਲਾਂ ਮੇਰਾ ਪਰਸ ਚੋਰੀ ਹੋ ਗਿਆ ਸੀ, ਉਹਦੇ ਵਿੱਚ ਸੀ ਸਭ ਕੁਝ। ਮੈਂ ਰਿਪੋਰਟ ਵੀ ਲਿਖਵਾਈ ਸੀ, ਆਹ ਰਿਪੋਰਟ ਦੀ ਕਾਪੀ। ਅਰਮਾਨਜੋਤ ਕਹਿੰਦਾ, ਵਾਹ ਜੱਸ, ਤੂੰ ਤਾਂ ਕੇਸ ਵਿੱਚ ਜਾਨ ਪਾ ਦਿੱਤੀ। ਅਰਮਾਨਜੋਤ ਕਹਿੰਦੀ, ਵਾਹ ਜੱਸ, ਤੂੰ ਤਾਂ ਕੇਸ ਵਿੱਚ ਜਾਨ ਪਾ ਦਿੱਤੀ। ਹੁਣ ਬਾਕੀ ਮੇਰੇ ਤੇ ਛੱਡ ਦੇ, ਮੈਂ ਆਪੇ ਜੁਗਾੜ ਕਰ ਲੈਣਾ। ਵੀਰ ਜੀ, ਇੱਕ ਕੰਮ ਕਰਨਾ ਪੈਣਾ। ਬੇਅੰਤ ਕਹਿੰਦਾ, ਹਾਂਜੀ ਭੈਣ ਜੀ। ਅਰਮਾਨਜੋਤ ਬੇਅੰਤ ਦੇ ਕੰਨ ਵਿੱਚ ਕੁਝ ਕਹਿੰਦੀ ਹੈ। ਸਭ ਖੁਸ਼ ਸੀ। ਅਗਲੀ ਸੁਣਵਾਈ ਤੇ ਸੁੱਚਾ ਬਰੀ ਹੋ ਜਾਣਾ ਹੈ। ਬੇਅੰਤ ਘਰ ਆ ਜਾਂਦਾ ਹੈ। ਸਾਰੀ ਗੱਲ ਘਰ ਆਪਣੀ ਮਾਂ ਨੂੰ ਦੱਸਦਾ ਹੈ। ਵੀਰੋ ਰੱਬ ਦਾ ਸ਼ੁਕਰ ਅਦਾ ਕਰਦੀ ਹੈ। ਨਾਮੋ ਤੇ ਗਾਮੋ ਨੂੰ ਵੀ ਜਦੋਂ ਪਤਾ ਲੱਗਦਾ ਸਾਰੀ ਗੱਲ ਦਾ ਤਾਂ ਬਹੁਤ ਖੁਸ਼ ਹੁੰਦੀਆਂ। ਅੱਜ ਬੇਅੰਤ ਸਵੇਰ ਨਾਲ ਉੱਠ ਕੇ ਗੁਰੂ ਘਰ ਜਾਂਦਾ ਹੈ ਅਤੇ ਆਪਣੀ ਗਲਤੀ ਦੀ ਮਾਫੀ ਮੰਗਦਾ ਹੈ ਅਤੇ ਰੱਬ ਦਾ ਸ਼ੁਕਰਾਨਾ ਕਰਦਾ ਹੈ ਅਤੇ ਅਰਦਾਸ ਕਰਦਾ ਹੈ ਕਿ ਸੁੱਚਾ ਘਰ ਆ ਜਾਵੇ। ਦਲਵੀਰ ਸਿੰਘ ਵੀ ਖੁਸ਼ ਸੀ, ਭਾਵੇਂ ਜ਼ਮੀਨ ਦੇ ਪੰਜਾਹ ਕਿੱਲੇ ਵੇਚ ਦਿੱਤੇ ਸੀ। ਇੱਕ ਤਾਂ ਪਹਿਲਾਂ ਵਾਲਾ ਵਕੀਲ, ਫਿਰ ਉਹ ਜੱਜ, ਫਿਰ ਥਾਣੇ ਵਾਲੇ, ਫਿਰ ਕਰਜ਼ਾ, ਪੈਸਾ ਬਹੁਤ ਲੱਗ ਗਿਆ ਸੀ। ਜ਼ਮੀਨਾਂ ਤਾਂ ਬਣ ਜਾਂਦੀਆਂ, ਪਰ ਪੁੱਤ ਗਏ ਵਾਪਸ ਨਹੀਂ ਆਉਂਦੇ। ਅੱਜ ਲੇਬਰ ਦਾ ਵੀ ਆਖਰੀ ਦਿਨ ਸੀ। ਨਾਮੋ ਤੇ ਗਾਮੋ ਉਦਾਸ ਸੀ, ਕਿਉਂ ਅੱਜ ਸ਼ਾਮ ਤੱਕ ਉਹ ਵਾਪਸ ਪਿੰਡ ਪਰਤ ਜਾਣਗੀਆਂ। ਦੁਪਹਿਰ ਦਾ ਟਾਈਮ ਸੀ। ਲਹਿੰਦੇ ਵਾਲੇ ਪਾਸੇ ਤੋਂ ਕਾਲੇ ਬੱਦਲ ਆਉਣੇ ਸ਼ੁਰੂ ਹੋ ਗਏ। ਦੁਪਹਿਰ ਨੂੰ ਹੀ ਹਨੇਰਾ ਹੋ ਗਿਆ ਸੀ। ਤੂਫਾਨ ਵੀ ਨਾਲ ਹੀ ਸੀ। ਬੇਅੰਤ ਮਨ ਹੀ ਮਨ ਵਿੱਚ ਸੋਚ ਰਿਹਾ ਸੀ ਕਿ ਹੁਣ ਕੀ ਹੋਣ ਵਾਲਾ ਹੈ। ਪਹਿਲਾਂ ਤਾਂ ਜ਼ਿੰਦਗੀ ਵਿੱਚ ਇੰਨੇ ਵੱਡੇ ਵੱਡੇ ਤੂਫਾਨ ਆ ਗਏ। ਬਾਈ ਵੀ ਜੇਲ੍ਹ ਵਿੱਚ ਹੈ। ਮਾਂ ਦਾ ਰੋ ਰੋ ਬੁਰਾ ਹਾਲ ਹੋ ਗਿਆ। ਪਿਓ ਦੇ ਵੀ ਮੋਢੇ ਕਰਜ਼ੇ ਥੱਲੇ ਆ ਕੇ ਝੁਕਣ ਲੱਗ ਗਏ ਤੇ ਮੈਂ ਅੱਜ ਵੀ ਉੱਥੇ ਦਾ ਉੱਥੇ ਹੀ ਹਾਂ।
ਨਾਮੋ ਕਹਿੰਦੀ, ਬੇਅੰਤ ਕੀ ਹੋਇਆ, ਕੀ ਸੋਚ ਰਹੇ ਹੋ? ਬੇਅੰਤ ਕਹਿੰਦਾ, ਕੁਛ ਨਹੀਂ, ਆਹ ਕੁਦਰਤ ਵੀ ਕਿੰਨੀ ਅਜੀਬ ਹੈ, ਜਦੋਂ ਵੀ ਇਹਦੇ ਵਿੱਚ ਹਲਚਲ ਹੁੰਦੀ ਆ, ਸਾਡੀ ਜ਼ਿੰਦਗੀ ਵੀ ਵਿੱਚ ਵੀ ਹਲਚਲ ਹੁੰਦੀ ਆ। ਨਾਮੋ ਕਹਿੰਦੀ, ਜ਼ਿਆਦਾ ਨਾ ਸੋਚੋ, ਕੱਲ੍ਹ ਨੂੰ ਸੁੱਚੇ ਨੇ ਵੀ ਬਾਹਰ ਆ ਜਾਣਾ। ਬੇਅੰਤ ਕਹਿੰਦਾ, ਹਾਂ, ਸਭ ਤੋਂ ਵੱਡੀ ਖੁਸ਼ੀ ਦੀ ਗੱਲ ਉਹੀ ਆ ਮੇਰੇ ਵਾਸਤੇ। ਨਾਮੋ ਕਹਿੰਦੀ, ਅੱਛਾ, ਮੈਨੂੰ ਮਿਲਣ ਪਿੰਡ ਆਇਆ ਕਰੇਂਗਾ? ਬੇਅੰਤ ਕਹਿੰਦਾ, ਹਾਂ, ਤੂੰ ਤਾਂ ਮੇਰਾ ਪਿਆਰ ਹੈ, ਤੈਨੂੰ ਮਿਲਣ ਜ਼ਰੂਰ ਆਵਾਂਗਾ। ਨਾਮੋ ਕਹਿੰਦੀ, ਅੱਛਾ, ਇੱਕ ਗੱਲ ਕਹਾਂ? ਬੇਅੰਤ ਕਹਿੰਦਾ, ਹਾਂ ਕਹਿ। ਨਾਮੋ ਕਹਿੰਦੀ, ਅੱਜ ਸ਼ਾਮ ਨੂੰ ਇੱਕ ਵਾਰ ਮਿਲ ਲਓ, ਫਿਰ ਪਤਾ ਨਹੀਂ ਕਦੋਂ ਮੇਲੇ ਹੋਣੇ ਆ। ਨਾਲੇ ਤੁਸੀਂ ਟੈਨਸ਼ਨ ਵਿੱਚ ਸੀ, ਮੈਂ ਕਿੰਨੇ ਦਿਨ ਹੋ ਗਏ ਕਿਹਾ ਨਹੀਂ। ਬੇਅੰਤ ਕਹਿੰਦਾ, ਠੀਕ ਹੈ, ਸ਼ਾਮ ਨੂੰ ਮਿਲਦੇ ਹਾਂ। ਬੇਅੰਤ ਵਕੀਲ ਨੂੰ ਫੋਨ ਕਰਦਾ ਹੈ। ਬੇਅੰਤ ਕਹਿੰਦਾ, ਸਤਿ ਸ੍ਰੀ ਅਕਾਲ ਭੈਣ ਜੀ। ਅਰਮਾਨਜੋਤ ਕਹਿੰਦੀ, ਸਤਿ ਸ੍ਰੀ ਅਕਾਲ ਵੀਰ ਜੀ। ਬੇਅੰਤ ਕਹਿੰਦਾ, ਜੋ ਤੁਸੀਂ ਕਿਹਾ ਸੀ ਉਹ ਕੰਮ ਹੋ ਗਿਆ। ਅਰਮਾਨਜੋਤ ਕਹਿੰਦੀ, ਹੁਣ ਠੀਕ ਆ, ਤੇਰੇ ਵੀਰ ਨੂੰ ਇੱਕ ਵਾਰ ਤਾਂ ਬਰੀ ਕਰਵਾ ਦੇਵਾਂਗੀ। ਬੇਅੰਤ ਕਹਿੰਦਾ, ਭੈਣ ਜੀ ਤੁਹਾਡਾ ਕਿਵੇਂ ਦੇਣਾ ਦੇਵਾਂਗੇ? ਅਰਮਾਨਜੋਤ ਕਹਿੰਦੀ, ਮੈਨੂੰ ਜੱਸ ਨੇ ਸਭ ਦੱਸਿਆ ਸੀ ਸੁੱਚੇ ਬਾਰੇ, ਤਾਂ ਕਰਕੇ ਕੋਈ ਬੇਕਸੂਰ ਫਾਂਸੀ ਨਹੀਂ ਚੜ੍ਹਨਾ ਚਾਹੀਦਾ। ਬੇਅੰਤ ਕਹਿੰਦਾ, ਹਾਂਜੀ, ਪਰ ਮੈਨੂੰ ਅਜੇ ਵੀ ਲੱਗਦਾ ਸੁੱਚਾ ਕੁਝ ਝੂਠ ਬੋਲ ਰਿਹਾ ਹੈ। ਅਰਮਾਨਜੋਤ ਕਹਿੰਦੀ, ਆਪਣੇ ਕੇਸ ਵਾਸਤੇ ਇੰਨਾ ਬਹੁਤ ਆ, ਰੱਬ ਅੱਗੇ ਸੁੱਖ ਰੱਖੇ। ਬੇਅੰਤ ਕਹਿੰਦਾ, ਹਾਂਜੀ ਭੈਣ ਜੀ। ਫੋਨ ਕੱਟ ਹੋ ਜਾਂਦਾ ਹੈ। ਦਲਵੀਰ ਵੀ ਆ ਜਾਂਦਾ ਹੈ। ਬੇਅੰਤ ਤੇ ਦਲਵੀਰ ਆਪਸ ਵਿੱਚ ਕੱਲ੍ਹ ਸ਼ਹਿਰ ਜਾਣ ਬਾਰੇ ਗੱਲ ਕਰਦੇ ਆ। ਸ਼ਾਮ ਹੋ ਗਈ। ਲੇਬਰ ਆਪਣਾ ਕੰਮ ਜ਼ੋਰ ਨਾਲ ਕਰ ਰਹੀ ਹੈ। ਜਿੰਨਾ ਜਲਦੀ ਲੱਗੇਗਾ ਝੋਨਾ, ਉਨਾ ਘਰ ਜਲਦੀ ਜਾ ਸਕਦੇ ਸੀ। ਨਾਮੋ ਤੇ ਕਾਮੋ ਬਾਗ ਵਿੱਚ ਘਾਹ ਵਾਸਤੇ ਜਾਣ ਲੱਗਦੀਆਂ, ਪਰ ਮਾਸੀ ਉਹਨਾਂ ਵਿੱਚੋਂ ਇੱਕ ਨੂੰ ਕਹਿੰਦੀ ਹੈ, ਇੱਕ ਝੋਨਾ ਲਾਵੇ, ਜਲਦੀ ਲਾਉਣਾ ਅੱਜ। ਨਾਮੋ ਬਾਗ ਵਾਲੇ ਪਾਸੇ ਆ ਜਾਂਦੀ ਹੈ। ਬੇਅੰਤ ਪਹਿਲਾਂ ਹੀ ਬਾਗ ਵਿੱਚ ਹੁੰਦਾ ਹੈ। ਨਾਮੋ ਘਾਹ ਵਾਲੀ ਚਾਦਰ ਥੱਲੇ ਵਿਛਾ ਲੈਂਦੀ ਹੈ, ਦੋਵੇਂ ਉਹਦੇ ਉੱਪਰ ਬੈਠ ਜਾਂਦੇ ਆ। ਨਾਮੋ ਕਹਿੰਦੀ, ਅੱਜ ਆਖਰੀ ਵਾਰ ਦੇਖ ਲੈਣ ਦਿਓ, ਇਸ ਤੋਂ ਬਾਅਦ ਪਤਾ ਨਹੀਂ ਕਦੋਂ ਮੇਲ ਹੋਣਾ। ਬੇਅੰਤ ਕਹਿੰਦਾ, ਕੋਈ ਨਾ, ਮੈਂ ਆਉਂਦਾ ਆਉਂਦਾ ਰਹਿਣਾ ਤੇਰੇ ਕੋਲੇ। ਨਾਮੋ ਕਹਿੰਦੀ, ਫਿਰ ਆਹ ਤੇਰੇ ਪਿਆਰ ਦੀ ਤੜਫ ਕਿਵੇਂ ਖਤਮ ਹੋਵੇਗੀ? ਬੇਅੰਤ ਕਹਿੰਦਾ, ਸੁੱਚੇ ਦੇ ਆਉਣ ਤੋਂ ਬਾਅਦ ਮੈਂ ਗੱਡੀ ਲੈ ਲੈਣੀ ਆ, ਫਿਰ ਤੈਨੂੰ ਪਿੰਡ ਤੋਂ ਗੱਡੀ ਵਿੱਚ ਇੱਥੇ ਆਪਣੇ ਕੋਲ ਲੈ ਆਉਣਾ। ਨਾਮੋ ਕਹਿੰਦੀ, ਅੱਜ ਸੱਚੀ ਰੱਜ ਕੇ ਪਿਆਰ ਕਰਨ ਨੂੰ ਦਿਲ ਕਰਦਾ।
ਇਹ ਕਹਿ ਕੇ ਦੋਵੇਂ ਇੱਕ ਦੂਜੇ ਵਿੱਚ ਇੰਨੇ ਮਸਤ ਹੋ ਜਾਂਦੇ ਆ ਕਿ ਉਹਨਾਂ ਨੂੰ ਕੁਝ ਵੀ ਪਤਾ ਨਹੀਂ ਲੱਗਦਾ। ਇੱਕ ਗਰਮੀ, ਦੂਜਾ ਬਾਗ ਵਿੱਚ, ਤੀਜਾ ਉਹਨਾਂ ਦੋਵਾਂ ਦੇ ਵਿੱਚ ਗਰਮੀ। ਪਸੀਨਾ ਤਾਂ ਦੋਵਾਂ ਦੇ ਸਰੀਰ ਵਿੱਚੋਂ ਬਹੁਤ ਵਹਿ ਰਿਹਾ ਸੀ, ਪਰ ਉਹ ਪਸੀਨੇ ਦੀ ਖੁਸ਼ਬੂ ਅਲੱਗ ਹੀ ਸੀ। ਉਹਨਾਂ ਨੂੰ ਸਿਰਫ ਤੇ ਸਿਰਫ ਆਪਣੇ ਅਰਮਾਨ ਦਿਖਾਈ ਦੇ ਰਹੇ ਸੀ। ਉਹ ਆਪਣੇ ਪਿਆਰ ਦੇ ਆਖਰੀ ਪਲਾਂ ਵਿੱਚ ਸੀ। ਕੁੱਤੀਏ, ਆਹ ਕੀ ਕਰਦੀ ਆਂ? ਸਾਡੀ ਇੱਜ਼ਤ ਨੂੰ ਤੂੰ ਤਾਰ-ਤਾਰ ਕਰਤਾ, ਮਾਸੀ ਦੀ ਆਵਾਜ਼ ਆਉਂਦੀ ਹੈ। ਬੇਸ਼ਰਮ ਕਿਸੇ ਥਾਂ ਦੀ, ਤੇਰਾ ਯਕੀਨ ਕੀਤਾ, ਤੈਨੂੰ ਆਪਣੇ ਪੁੱਤਰਾਂ ਵਾਂਗੂ ਸਮਝਿਆ, ਤੂੰ ਸਾਡੀ ਹੀ ਇੱਜ਼ਤ ਨਾਲ ਖੇਡ ਰਿਹਾ, ਠੇਕੇਦਾਰ ਨੇ ਗਰਜ ਕੇ ਆਖਿਆ। ਬੇਅੰਤ ਦੇਖਦਾ ਹੈ, ਠੇਕੇਦਾਰ ਅਤੇ ਮਾਸੀ ਦੇ ਨਾਲ ਰਾਜੂ ਵੀ ਖੜ੍ਹਾ ਹੱਸ ਰਿਹਾ ਹੈ। ਉਹਨਾਂ ਕੋਲ ਸਿਰਫ ਨਜ਼ਰਾਂ ਝੁਕਾਉਣ ਦੇ ਇਲਾਵਾ ਕੁਝ ਨਹੀਂ ਸੀ। ਬਾਕੀ ਕਹਾਣੀ ਅਗਲੇ ਭਾਗ ਵਿੱਚ। ਕਹਾਣੀ ਕਿਸ ਤਰ੍ਹਾਂ ਦੀ ਲੱਗੀ ਜੀ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਕਹਾਣੀ ਸੁਣਨ ਲਈ ਧੰਨਵਾਦ।